ਵੀ ਪਿੰਡ ਖਿੱਲਣ ਦੇ ਵਿੱਚ ਐਕਸ ਸਰਪੰਚ ਨੇ ਲੇਡੀ ਮਹਿੰਦਰਜੀਤ ਕੌਰ, ਵਾਈਫ ਆਫ ਮਨਪ੍ਰੀਤ ਸਿੰਘ, ਇਹਨਾਂ ਦਾ ਮਰਡਰ ਹੋ ਗਿਆ ਸੀਗਾ। ਪੰਤਾਲੀ ਸਾਲ ਉਮਰ ਸੀ ਇਹਨਾਂ ਦੀ। ਉਹ ਮਰਡਰ ਵਾਲੇ ਦਿਨ ਕੋਈ ਮਲਬਾ ਵਗੈਰਾ ਸਿੱਟਿਆ ਹੋਇਆ ਸੀ, ਉਹਨੂੰ ਲੈ ਕੇ ਹੀ ਇਹਨਾਂ ਦੀ ਆਪਸ 'ਚ ਖਹਿਬਾਜੀ ਹੋ ਗਈ ਤੇ ਉਹ ਗੁੱਸੇ 'ਚ ਉਹਨੇ ਤੈਸ਼ 'ਚ ਆ ਕੇ ਬੱਤੀ ਬੋਰ ਪਿਸਟਲ ਦੇ ਨਾਲ ਤਿੰਨ ਫਾਇਰ ਅਮਰਿੰਦਰ ਨੇ ਮਾਰੇ ਤੇ ਉਹਦੇ ਫਾਦਰ ਭਗਵੰਤ ਸਿੰਘ ਨੇ ਉਹ ਸਕਾਰਪੀਓ ਐਨ ਗੱਡੀ ਸੀ ਜਿਹੜੀ, ਉਹਦੇ 'ਚ ਬਾਰਾਂ ਬੋਰ ਨਾਲ ਫਾਇਰ ਮਾਰਿਆ। ਜਿਹੜਾ ਵਹੀਕਲ ਸਕਾਰਪੀਓ ਯੂਜ਼ ਹੋਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈਗੀ ਆ। ਤੀਜਾ ਅਕਿਊਜ਼ਡ ਹੈ ਗੁਰਪਾਲ ਸਿੰਘ, ਉਹ ਅ, ਫਰਾਰ ਹੈ, ਅਸੀਂ ਜਲਦੀ ਉਹਨੂੰ ਗ੍ਰਿਫਤਾਰ ਕਰ ਲਾਂਗੇ। ਮਰਨ ਵਾਲੀ ਲੇਡੀ ਚਾਚੀ ਸੀ ਲੱਗਦੀ ਸੀ, ਦੂਜੇ ਦੀ ਭਾਬੀ ਲੱਗਦੀ ਸੀ ਚਾਚੇ ਦੀ ਨੂੰ। ਤੋ ਇਹ ਇੱਕ ਫੈਮਿਲੀ ਦਾ ਇਹਨਾਂ ਦਾ ਆਪਦਾ ਸ਼ਰੀਕੇ ਕਬੀਲੇ ਦਾ ਹੀ ਡਿਸਪਿਊਟ ਸੀਗਾ। ਇਹ ਚੌਵੀ ਜਨਵਰੀ ਵੀਹ ਸੌ ਛੱਬੀ ਨੂੰ ਥਾਣਾ ਸਦਰ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਪਿੰਡ ਖਿੱਲਣ ਦੇ ਵਿੱਚ ਐਕਸ ਸਰਪੰਚ ਨੇ ਲੇਡੀ ਮਹਿੰਦਰਜੀਤ ਕੌਰ, ਵਾਈਫ ਆਫ ਮਨਪ੍ਰੀਤ ਸਿੰਘ, ਇਹਨਾਂ ਦਾ ਮਰਡਰ ਹੋ ਗਿਆ ਸੀਗਾ। ਪੰਤਾਲੀ ਸਾਲ ਉਮਰ ਸੀ ਇਹਨਾਂ ਦੀ। ਤੋ ਸਦਰ ਮਾਨਸਾ ਇਹ ਮੁਕੱਦਮਾ ਨੰਬਰ ਪੱਚੀ ਚੌਵੀ ਇੱਕ ਵੀਹ ਸੌ ਛੱਬੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਇੱਕ ਸੌ ਨੌਂ, ਤਿੰਨ ਜਿਮਨ ਪੰਜ ਤੇ ਇਕਾਹਠ ਜਿਮਨ ਦੋ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਇਹ ਅਸੀਂ ਦਰਜ ਕੀਤਾ ਸੀਗਾ। ਉਸ ਤੋਂ ਬਾਅਦ ਤਫਤੀਸ਼ ਦੌਰਾਨ ਇਹਦੇ ਚ ਅੱਜ ਦੋ ਅਕਿਊਜ਼ਡ ਅਸੀਂ ਅਰੈਸਟ ਕੀਤੇ ਨੇ, ਅਮਰਿੰਦਰ ਸਿੰਘ ਸਨ of Bhagwant Singh ਤੇ ਦੂਸਰਾ ਇਹਨਾਂ ਦਾ ਫਾਦਰ ਭਗਵੰਤ ਸਿੰਘ ਸਨ of Mall Singh. ਤੇ ਮੋਟਿਵ ਇਹਨਾਂ ਦਾ ਇਹ ਡੋਮੈਸਟਿਕ ਡਿਸਪਿਊਟ ਸੀਗਾ ਬੇਸਿਕਲੀ, ਇਹਨਾਂ ਦਾ ਘਰੇਲੂ ਪ੍ਰਾਪਰਟੀ ਵਗੈਰਾ ਦੇ ਹੋਰ ਝਗੜੇ ਸੀ। ਤੇ ਮਰਡਰ ਵਾਲੇ ਦਿਨ ਕੋਈ ਮਲਬਾ ਵਗੈਰਾ ਸਿੱਟਿਆ ਹੋਇਆ ਸੀ, ਉਹਨੂੰ ਲੈ ਕੇ ਹੀ ਇਹਨਾਂ ਦੀ ਆਪਸ 'ਚ ਖਹਿਬਾਜੀ ਹੋ ਗਈ ਤੇ ਉਹ ਗੁੱਸੇ 'ਚ ਉਹਨੇ ਤੈਸ਼ 'ਚ ਆ ਕੇ ਬੱਤੀ ਬੋਰ ਪਿਸਟਲ ਦੇ ਨਾਲ ਤਿੰਨ ਫਾਇਰ ਅਮਰਿੰਦਰ ਨੇ ਮਾਰੇ ਤੇ ਉਹਦੇ ਫਾਦਰ ਭਗਵੰਤ ਸਿੰਘ ਨੇ ਉਹ ਸਕਾਰਪੀਓ ਐਨ ਗੱਡੀ ਸੀ ਜਿਹੜੀ, ਉਹਦੇ 'ਚ ਬਾਰਾਂ ਬੋਰ ਨਾਲ ਫਾਇਰ ਮਾਰਿਆ। ਤੇ ਇਹਦੇ 'ਚ ਪੋਸਟਮਾਰਟਮ ਰਿਪੋਰਟ ਸਾਨੂੰ ਹਲੇ ਅਵੇਟਡ ਹੈਗੀ ਆ ਤੇ ਜਿਹੜਾ ਵਹੀਕਲ ਸਕਾਰਪੀਓ ਯੂਜ਼ ਹੋਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈਗੀ ਆ। ਤੀਜਾ ਅਕਿਊਜ਼ਡ ਹੈ ਗੁਰਪਾਲ ਸਿੰਘ, ਉਹ ਅ, ਫਰਾਰ ਹੈ, ਅਸੀਂ ਜਲਦੀ ਉਹਨੂੰ ਗ੍ਰਿਫਤਾਰ ਕਰ ਲਾਂਗੇ। ਤੇ ਇਹ ਇੱਕੋ ਹੀ ਫੈਮਿਲੀ ਸੀਗੀ ਸਾਰੀ। ਇੱਕ ਤਾਂ ਅਕਿਊਜ਼ਡ ਦੀ ਜਿਹੜੀ ਸੀ ਮਰਨ ਵਾਲੀ ਲੇਡੀ ਚਾਚੀ ਸੀ ਲੱਗਦੀ ਸੀ, ਦੂਜੇ ਦੀ ਭਾਬੀ ਲੱਗਦੀ ਸੀ ਚਾਚੇ ਦੀ ਨੂੰ। ਤੋ ਇਹ ਇੱਕ ਫੈਮਿਲੀ ਦਾ ਇਹਨਾਂ ਦਾ ਆਪਦਾ ਸ਼ਰੀਕੇ ਕਬੀਲੇ ਦਾ ਹੀ ਡਿਸਪਿਊਟ ਸੀਗਾ।
ਇਹਦੇ ਚ ਅਸਲਾ ਕਿਹੜਾ ਸੀਗਾ?
ਬੱਤੀ ਬੋਰ ਰਿਵਾਲਵਰ ਸੀਗਾ ਜੀ ਇੱਕ, ਉਹਦੇ ਨਾਲ ਤਿੰਨ ਫਾਇਰ।
ਸੀ ਜਾਂ ਦੂਸਰਾ ਸੀ?
ਇਹ ਲਾਇਸੈਂਸੀ ਸੀਗਾ ਜੀ ਤੇ ਬੱਤੀ ਬੋਰ ਗਨ ਸੀ, ਅਹ ਬੱਤੀ ਬੋਰ ਰਿਵਾਲਵਰ ਤੇ ਬਾਰਾਂ ਬੋਰ ਗਨ। ਬਾਕੀ ਪੋਸਟਮਾਰਟਮ ਰਿਪੋਰਟ ਹਲੇ ਅਵੇਟਡ ਹੈ, ਉਹ ਉਦੋਂ ਬਾਅਦ ਸਾਨੂੰ ਹੋਰ ਪਿਕਚਰ ਕਲੀਅਰ ਹੋ ਜਾਊ।
ਕਤਲ ਦਾ ਇਹਨਾਂ ਨੇ ਕਾਰਨ ਦੱਸਿਆ ਨਹੀਂ ਜੀ ਵੀ ਕਿਉਂ?
ਕਤਲ ਦਾ ਕਾਰਨ ਤਾਂ ਡੋਮੈਸਟਿਕ ਸ਼ਰੀਕਾਬਾਜੀ, ਆਪਸ ਚ ਇਹਨਾਂ ਦਾ ਖਹਿਬਾਜੀ ਪਹਿਲਾਂ ਵੀ ਹੁੰਦੀ ਸੀ। ਗਵਾਂਢੀ ਸੀਗੇ, ਬਿਲਕੁਲ ਨਾਲ ਨਾਲ ਦੇ ਘਰ ਸੀ ਤੇ ਇੱਕ ਬਿਲਕੁਲ ਸਾਹਮਣੇ ਘਰ ਸੀ ਤੀਜੇ ਅਕਿਊਜ਼ਡ ਦਾ। ਉਸ ਦਿਨ ਇਹਨਾਂ ਦਾ ਮਲਬਾ ਵਗੈਰਾ ਸਿੱਟਣ ਪਿੱਛੇ ਝਗੜਾ ਵੱਧ ਗਿਆ ਤੇ ਉਹਨੇ ਤੈਸ਼ ਚ ਆ ਕੇ ਫਾਇਰ ਮਾਰ ਦਿੱਤਾ।
ਇਹ ਸੀਗਾ ਮੋਟਿਵ ਇਹਨਾਂ ਦਾ। ਤੇ ਪਰ ਸਾਡੀ ਪੁਲਿਸ ਪਾਰਟੀਆਂ ਨੇ ਬੜੀ ਮੁਸਤੈਦੀ ਨਾਲ ਤਾਂ ਇਹਨਾਂ ਨੂੰ ਜਿਹੜਾ ਸਮੇਂ ਸਿਰ ਅਰੈਸਟ ਕਰ ਲਿਆ। ਹੋਰ ਵੀ ਸਾਡੇ ਇੰਨੀ ਛੱਬੀ ਜਨਵਰੀ ਦੀਆਂ ਵੀ ਡਿਊਟੀਆਂ ਚੱਲ ਰਹੀਆਂ ਸੀ, ਉਹ ਇਹਦੇ ਵਿੱਚ ਬੜਾ ਸ਼ਲਾਘਾਯੋਗ ਸਦਰ ਮਾਨਸਾ ਦੀ ਇਹ ਅਚੀਵਮੈਂਟ ਹੈ ਜੀ। ਡੀਐਸਪੀ ਸਰਦਾਰ ਬੂਟਾ ਸਿੰਘ ਗਿੱਲ ਤੇ ਐਸਐਚਓ ਸਰਦਾਰ ਅਮਰੀਕ ਸਿੰਘ, ਸਦਰ ਮਾਨਸਾ ਦੀਆਂ ਟੀਮਸ ਨੇ ਬਹੁਤ ਹੀ ਸਮੇਂ ਸਿਰ ਬੜੀ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟੈਲੀਜੈਂਸ ਨਾਲ ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਨੇ।